ਨੰਬਰਦਾਰ ਯੂਨੀਅਨ ਪੰਜਾਬ ਦੀ ਇੱਕ ਮੀਟਿੰਗ ਜਿਹੜੀ ਹੈਗੀ ਅੱਜ ਪ੍ਰੀਤ ਪੈਲਸ ਜੰਡਿਆਲਾ ਮਜਕੀ ਦੇ ਵਿੱਚ ਰੱਖੀ ਗਈ ਹੈ, ਕਿਉਂਕਿ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਜਿਹੜਾ ਹੈਗਾ ਨੰਬਰਦਾਰਾਂ ਵੱਲੋਂ ਆਪਣਾ ਸੰਘਰਸ਼ ਵਿੱਢਿਆ ਜਾ ਰਿਹਾ। ਉਸੇ ਦੇ ਸਬੰਧ ਵਿੱਚ ਅੱਜ ਫਿਰ ਮੀਟਿੰਗ ਰੱਖੀ ਗਈ, ਕਿਉਂਕਿ ਪਹਿਲਾਂ ਵੀ ਇਸੇ ਪੈਲਸ ਦੇ ਵਿੱਚ ਅ, ਲੋਕ ਸਭਾ ਚੋਣਾਂ ਜਿਹੜੀ ਜਿਮਨੀ ਚੋਣ ਜ਼ਿਲ੍ਹਾ ਜਲੰਧਰ ਦੀ ਹੋਈ ਸੀ, ਉਸੇ ਉਸੇ ਦੇ ਸਬੰਧ ਵਿੱਚ ਇੱਥੇ ਮੀਟਿੰਗ ਰੱਖੀ ਗਈ ਸੀ ਤੇ ਉਸ ਦੇ ਵਿੱਚ ਵੀ ਜਿਹੜਾ ਹੈਗਾ ਓਐਸਡੀ ਨੇ ਜਿਹੜੇ ਪੰਜਾਬ ਸਰਕਾਰ ਦੇ, ਉਹਨਾਂ ਨੇ ਆ ਕੇ ਇਹਨਾਂ ਨੂੰ ਆਸ਼ਵਾਸਨ ਵੀ ਦਿੱਤਾ ਸੀ ਕਿ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣਗੀਆਂ, ਪਰ ਇਹਨਾਂ ਦੀਆਂ ਮੰਗਾਂ ਵੱਲ ਕੋਈ ਵੀ ਧਿਆਨ ਨਾ ਦੇਣ ਕਾਰਨ ਜਿਹੜਾ ਇਹਨਾਂ ਨੂੰ ਅ, ਵੱਲੋਂ ਦੁਬਾਰਾ ਫੇਰ ਸੰਘਰਸ਼ ਵਿੱਢਿਆ ਜਾ ਰਿਹਾ। ਉਸੇ ਦੇ ਸਬੰਧ ਵਿੱਚ ਗੁਰਪਾਲ ਸਿੰਘ ਸਮਰਾ, ਜਿਹੜੇ ਕਿ ਨੰਬਰਦਾਰ ਯੂਨੀਅਨ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਇਹ ਮੀਟਿੰਗ ਰੱਖੀ ਗਈ ਆ ਤੇ ਇਸ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਜਾਂ ਮੈਂਬਰ ਜਾਂ ਹੋਰ ਜਿਹੜੇ ਇਹਨਾਂ ਦੇ ਅਹੁਦੇਦਾਰ ਨੇ, ਉਹ ਮੀਟਿੰਗ ਦੇ ਵਿੱਚ ਪਹੁੰਚੇ ਨੇ। ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾ ਦੇਣ ਕਿ ਇਸ ਮੀਟਿੰਗ ਦੇ ਵਿੱਚ ਜਿਹੜੇ ਵਿਚਾਰ ਚਰਚਾ ਕੀਤੀ ਜਾ ਰਹੀ ਹੈ ਕਿ ਇਸ ਮੀਟਿੰਗ ਦੇ ਵਿੱਚ
ਉਸ ਤੋਂ ਬਾਅਦ ਜਿਹੜੀ ਰੋਸ ਰੈਲੀ ਆ ਉਲੀਕੀ ਜਾਵੇ, ਕਿਉਂਕਿ ਰੋਸ ਰੈਲੀ ਦਾ ਵੀ ਟਾਈਮ ਜਿਹੜਾ ਵਾ, ਜਿਹੜੀ ਲੋਕ ਸਭਾ ਜਿਹੜੀ ਹੋਣੀ ਆ ਆਪਣੇ, ਉਹ ਮਾਰਚ ਮਹੀਨੇ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਹੋ ਜਾਣਾ।
ਜਾਂ ਸੈਂਟਰ ਐਲਾਨ ਕੀਤਾ ਜਾਂਦਾ ਆ ਸੰਗਰੂਰ ਦੇ ਵਿੱਚ ਇਹ
ਜੇ ਨੋਟੀਫਿਕੇਸ਼ਨ ਮਾਰਚ ਮਹੀਨੇ ਦੇ ਵਿੱਚ ਜਾਰੀ ਹੋ ਗਿਆ ਤੇ ਜਿਹੜਾ ਆਪਣਾ ਜਿਹੜਾ ਵਾ ਮੀ- ਅਹ ਕਹਿ ਲਓ ਵੀ ਮੀਟਿੰਗਾਂ ਦਾ ਲੰਮਾ ਸਿਲਸਿਲਾ ਚੱਲ ਜਾਂਦਾ ਵਾ, ਮੁੜ ਕੇ ਉਹਦਾ ਆਪਾਂ ਨੂੰ ਫਾਇਦਾ ਦੁਨੀਆ ਨੂੰ ਕੋਈ ਨਹੀਂ
ਕਰਾਂਗੇ ਕਿ ਇਸ ਮੀਟਿੰਗ ਦੇ ਵਿੱਚ ਕੀ ਫੈਸਲਾ ਲਿਆ ਗਿਆ। ਕੈਮਰਾ ਪਰਸਨ ਨਾਲ ਪੁਨੀਤ ਅਰੋੜਾ, ਨਕੋਦਰ।
ਲੰਬੜਦਾਰ ਯੂਨੀਅਨ ਜਿੰਦਾਬਾਦ, ਗੁਰਪਾਲ ਸਿੰਘ ਜੀ ਸਮਰਾ ਜਿੰਦਾਬਾਦ, ਸਰਦਾਰ ਸਰਜੀਤ ਸਿੰਘ ਜੀ ਨਨਹੇੜਾ ਜਿੰਦਾਬਾਦ, ਪੰਜਾਬ ਲੰਬੜਦਾਰ ਯੂਨੀਅਨ ਜਿੰਦਾਬਾਦ, ਪੰਜਾਬ ਲੰਬੜਦਾਰ ਯੂਨੀਅਨ ਜਿੰਦਾਬਾਦ।
ਪੰਜਾਬ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਜਿੰਦਾਬਾਦ। ਸਰਦਾਰ ਗੁਰਪਾਲ ਸਿੰਘ ਸਮਰਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਸਰਜੀਤ ਸਿੰਘ ਨਨਹੇੜਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਲੰਬੜਦਾਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਆਓ ਗੱਜ ਵੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅਸੀਂ ਸਾਰੇ ਪੰਜਾਬ ਬਾਡੀ ਵੱਲੋਂ, ਸਮੂਹ ਜ਼ਿਲ੍ਹਾ ਪ੍ਰਧਾਨਾਂ ਸਾਹਿਬਾਨਾਂ ਵੱਲੋਂ, ਤਹਿਸੀਲ ਪ੍ਰਧਾਨਾਂ ਵੱਲੋਂ, ਦਰਜਾ ਬਦਰਜਾ ਅਹੁਦੇਦਾਰਾਂ ਵੱਲੋਂ
ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਜ਼ਿਲ੍ਹਾ ਪ੍ਰਧਾਨ ਆ ਕੇ ਆਪਾਂ ਨੂੰ ਘਸੀਟੀ ਜਾਂਦੇ ਆ, ਗਾਂਹ ਨੂੰ ਕਰੀ ਜਾਂਦੇ ਆ ਤੇ ਆਪਾਂ ਇਹਨਾਂ ਦੇ ਮਗਰ ਲੱਗੇ ਜਾਂਦੇ ਆ। ਸੋ ਸਾਡਾ
ਵਿਚਾਰ ਜਿਹੜੇ ਆ ਸੀਮਿਤ ਸਮੇਂ ਦੇ ਅੰਦਰ ਵਿਚਾਰ ਪੇਸ਼ ਕਰਨ ਸਰਦਾਰ ਹਰਵੰਤ ਸਿੰਘ ਜੀ ਨਵਾਂਸ਼ਹਿਰ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ। ਸਰਦਾਰ ਗੁਰਪਾਲ ਸਿੰਘ ਸਮਰਾ ਸਾਹਿਬ, ਜੋ ਕਿ ਹੁਣੇ ਹੁਣ ਵਿਦੇਸ਼ ਤੋਂ ਆਏ ਹਨ, ਤੇ ਇੱਕ ਗੱਲ ਮੈਂ ਵਾਅਦੇ ਨਾਲ ਕਹਾਂਗਾ, ਚਾਹੇ ਵਿਦੇਸ਼ ਐਲਾਨ ਕਰਤਾ ਵੀ ਜਿੰਨੇ ਵੀ ਨੰਬਰਦਾਰ ਹਨ ਜ਼ਿਲ੍ਹੇ ਦੇ, ਸਾਰਿਆਂ ਦੇ ਡੋਪ ਟੈਸਟ ਕੀਤੇ ਜਾਣ।
ਚਲੋ ਸਾਰੇ ਬੰਦੇ ਤਾਂ ਇੱਕੋ ਜਿਹੇ ਨਹੀਂ ਹੁੰਦੇ। ਇਹ ਦਵਾਈ ਦੇ ਵਿੱਚ ਤੁਹਾਨੂੰ ਪਤਾ ਨਸ਼ਾ ਜ਼ਰੂਰ ਹੁੰਦਾ ਹੈ, ਤੇ ਕੁਝ ਤਾਂ ਬ- ਬੰਦੇ ਅੰਮ੍ਰਿਤਧਾਰੀ ਸਨ, ਪਰ ਬਹੁਤੇ ਬੰਦੇ ਉਹ ਸਨ ਜਿਨ੍ਹਾਂ ਦੇ ਜਿਹੜੇ ਵਿਚਾਰੇ ਮਾੜਾ ਮੋਟਾ ਕੰਮ ਕਰਦੇ ਸਨ, ਉਹਨਾਂ ਨੂੰ ਫਿਕਰ ਕਰੇ ਵੀ ਕਿੱਦਾਂ ਹੋਊਗੀ। ਤੇ ਅਸੀਂ ਜਿਹੜੀ ਸਾਡੀ ਮੀਟਿੰਗ ਆ ਜ਼ਿਲ੍ਹਾ ਲੈਵਲ ਤੇ, ਉਹ
ਸਰਦਾਰ ਕਿਰਪਾਲ ਸਿੰਘ ਜੀ ਸਮਰਾ, ਉਹਨਾਂ ਦੇ ਨਾਲ ਕਾਰਜਕਾਰੀ ਪ੍ਰਧਾਨ ਸਰਦਾਰ ਸਰਜੀਤ ਸਿੰਘ ਅਤੇ ਸਮੁੱਚੀ ਲੀਡਰਸ਼ਿਪ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਪ੍ਰਧਾਨ, ਤਹਿਸੀਲਾਂ ਦੇ ਪ੍ਰਧਾਨ, ਬੁਲਾਓ ਫਤਿਹ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ।
ਮੈਂ ਸਰਜੀਤ ਸਿੰਘ ਨੰਬਰਦਾਰ, ਸੂਬਾ ਕਾਰਗੁਜ਼ਾਰੀ ਪ੍ਰਧਾਨ ਪੰਜਾਬ। ਮੇਰੇ ਨਾਲ ਪਹੁੰਚੇ ਹੋਏ ਅਹੁਦੇਦਾਰ ਸੰਗਰੂਰ ਤੋਂ ਕੁਲਦੀਪ ਸਿੰਘ ਜੀ ਬੇਲੇਵਾਲ ਆਪਣੀ ਟੀਮ ਲੈ ਕੇ ਪਹੁੰਚੇ ਹੈ। ਮੇਰੇ ਪਟਿਆਲੇ ਜ਼ਿਲ੍ਹੇ ਦੇ ਤਹਿਸੀਲ ਪ੍ਰਧਾਨ ਪਾਤੜਾਂ ਤੋਂ, ਪਟਿਆਲੇ ਤੋਂ ਤੇ ਆਪਣਾ ਸਮਾਣੇ ਤੋਂ ਸਾਰੇ ਅਹੁਦੇਦਾਰ ਪਹੁੰਚੇ ਆ। ਇੱਥੇ ਅਸੀਂ ਨਕੋਦਰ ਦਫ਼ਤਰ 'ਚ ਪਹੁੰਚੇ। ਇਸ ਤੋਂ ਬਾਅਦ ਸਾਡੀ ਮੀਟਿੰਗ ਹੈ ਜਿਹੜੀ ਪੰਜਾਬ ਤੇ ਹਾਈ ਲੈਵਲ ਤੇ, ਉਹ ਪ੍ਰੀਤ ਪੈਲਸ 'ਚ ਰੱਖੀ ਹੋਈ ਹੈ। ਸਰਕਾਰ ਕੋਲੋਂ ਜਿਹੜੀਆਂ ਸਾਡੀਆਂ ਮੰਗਾਂ ਉਹ ਅ, ਅ, ਬਕਾਇਆ ਪਈਆਂ, ਅਜੇ ਤੱਕ ਇਹਨਾਂ ਨੇ ਕੁਝ ਨਹੀਂ ਸਾਨੂੰ ਦਿੱਤਾ, ਜੋ ਵਾਅਦੇ ਕੀਤੇ ਸੀ, ਉਹਨਾਂ ਬਾਰੇ ਸਾਡੀ ਅੱਜ ਮੀਟਿੰਗ ਹੈ। ਉਹ 'ਤੇ ਵਿਚਾਰ ਕੀਤਾ ਜਾਊਗਾ ਸਾਰਾ। ਜੋ ਵੀ ਪੰਜਾਬ ਬਾਡੀ ਫੈਸਲਾ ਲੈਂਦੀ ਹੈ, ਉਸ 'ਤੇ ਅਸੀਂ ਪੂਰਾ ਪੂਰੇ ਉਤਰਾਂਗੇ। ਬਾਕੀ ਅੱਗੇ ਅੱਜ ਸਾਡਾ ਸਾਰੇ ਪੰਜਾਬ ਦਾ ਇਕੱਠ ਹੈ ਉੱਥੇ ਰੱਖਿਆ ਹੋਇਆ। ਸੋ ਇੱਥੇ ਮੈਂ ਨਕੋਦਰ ਦਫ਼ਤਰ 'ਚ ਮੇਰੇ ਨਾਲ ਸਾਰੀ ਟੀਮ ਪਹੁੰਚੀ ਹੈ। ਸੋ ਸਤਿਕਾਰਯੋਗ ਮੇਰੇ ਪ੍ਰਧਾਨ ਹਰਕਮਲ ਸਿੰਘ ਜੀ ਮੂਦ, ਸਰਜੀਤ ਸਿੰਘ ਜੀ, ਇਹਨਾਂ ਦੀ ਟੀਮ ਸਾਰੀ ਇੱਥੇ ਨਾਲ। ਇੱਥੋਂ ਅਸੀਂ ਹੁਣ ਪ੍ਰੀਤ ਪੈਲਸ 'ਚ ਆਪਣੀ ਮੀਟਿੰਗ ਵਾਸਤੇ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਅੱਜ ਫੇਰ ਤੁਹਾਨੂੰ ਮੀਟਿੰਗ ਕਰਨੀ ਪਈ, ਪੰਜਾਬ ਸਰਕਾਰ ਦੇ ਖਿਲਾਫ ਕੁਝ ਫੈਸਲੇ ਵੀ ਲਏ ਗਏ, ਕੀ ਕਹਿਣਾ ਚਾਹੋਗੇ?
ਅੱਜ ਦੀ ਜਿਹੜੀ ਸਾਡੀ ਮੀਟਿੰਗ, ਇਹ ਜਨਰਲ ਬੋਡੀ ਪੰਜਾਬ ਦੀ ਮੀਟਿੰਗ ਸੀਗੀ। ਇਹਦੇ ਵਿੱਚ ਅਸੀਂ ਸਾਰੇ ਹੀ ਪੰਜਾਬ ਬੋਡੀ ਦੇ ਅਹੁਦੇਦਾਰ ਔਰ ਸਾਰੇ ਜ਼ਿਲ੍ਹਿਆਂ ਦੇ ਪ੍ਰਧਾਨ ਸਾਹਿਬਾਨ, ਸੈਕਟਰੀ ਸਾਹਿਬਾਨ, ਉਹਨਾਂ ਨੂੰ ਬੁਲਾਇਆ ਸੀਗਾ। ਅੱਜ ਅਸੀਂ ਸਾਰਿਆਂ ਨੇ ਵਿਚਾਰ ਵਟਾਂਦਰਾ ਕੀਤਾ ਹੈਗਾ, ਆਪੋ ਆਪਣੇ ਸੁਝਾਅ ਸਾਰਿਆਂ ਨੇ ਦਿੱਤੇ ਹੈਗੇ ਆ, ਕਿਉਂਕਿ ਸਰਕਾਰ ਨੂੰ ਸਾਨੂੰ ਜਿਹੜੇ ਸਰਕਾਰ ਤੇ ਦਬਾਅ ਪਾਉਣ ਲਈ ਜਾਂ ਸਰਕਾਰ ਆਪਣੀਆਂ ਜਿਹੜੀਆਂ ਮੰਗਾਂ ਆ ਸਾਡੀਆਂ, ਉਹਨਾਂ ਨੂੰ ਮਨਾਉਣ ਲਈ ਅੱਜ ਜੋ ਫੈਸਲੇ ਅਸੀਂ ਲਏ ਆ, ਉਹਦੇ ਵਿੱਚ ਅਸੀਂ ਸੱਤ ਮਾਰਚ ਦੀ ਰੈਲੀ ਰੱਖੀ ਆ ਪੰਜਾਬ ਲੈਵਲ ਦੀ। ਸੱਤ ਮਾਰਚ ਨੂੰ ਅਸੀਂ ਸੰਗਰੂਰ ਦੇ ਵਿੱਚ ਰੈਲੀ ਕਰਾਂਗੇ। ਉਹ ਉਦੋਂ ਪਹਿਲਾਂ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਜਿੱਥੇ ਸਾਤੋਂ ਕੋਈ ਜਾ ਹੋਇਆ, ਜਿਹੜੇ ਸਾਨੂੰ ਬੁਲਾਉਣਗੇ ਜਨਰਲ ਬੋਡੀ ਦੇ ਬੰਦਿਆਂ ਨੂੰ, ਉੱਥੇ ਜਾ ਕੇ ਸਾਰੇ ਲੰਬੜਦਾਰਾਂ ਨੂੰ ਲਾਮਬੰਦ ਕਰਾਂਗੇ। ਔਰ ਸਾਰਿਆਂ ਦੀਆਂ ਜ਼ਿਲ੍ਹਾ ਪ੍ਰਧਾਨਾਂ ਦੀਆਂ, ਤਹਿਸੀਲ ਪ੍ਰਧਾਨਾਂ ਦੀਆਂ, ਸਾਰਿਆਂ ਦੀਆਂ ਅੱਜ ਮੈਂ ਡਿਊਟੀਆਂ ਲਾਤੀਆਂ ਕਿ ਜਿਹੜੀ ਤਹਿਸੀਲ ਦੇ ਵਿੱਚ ਕੋਈ ਚੋਣ ਹੋਣ ਵਾਲੀ ਹੈ, ਉਹ ਚੋਣ ਕਰਵਾਈ ਜਾਵੇ। ਜਿਹੜੇ ਜਿਹੜੇ ਕੋਈ ਬੰਦੇ ਦੇ ਹੋਰ ਛੋਟੇ ਲੈਵਲ ਤੇ, ਜਿੱਦਾਂ ਕਾਨੂੰਗੋ ਲੈਵਲ ਤੇ ਵੀ ਕਮੇਟੀਆਂ ਸਾਡੀਆਂ ਜਿਹੜੀਆਂ ਉਹ ਬਣਾਈਆਂ ਜਾਣਗੀਆਂ। ਇਸ ਕਰਕੇ ਅਸੀਂ ਲੰਬੜਦਾਰਾਂ ਲਈ ਕੁਛ ਕਰਨਾ ਚਾਹੁੰਦੇ ਹਾਂ, ਕਿਉਂਕਿ ਸਾਡੇ ਮਨ ਦੇ ਵਿੱਚ ਤਮੰਨਾ ਹੈ ਕਿ ਅਸੀਂ ਲੰਬੜਦਾਰਾਂ ਲਈ ਕੁਛ ਨਾ ਕੁਛ ਬਣਾਈਏ, ਕੁਛ ਨਾ ਕੁਛ ਕਰੀਏ। ਜੇ ਸਾਨੂੰ ਉਹਨਾਂ ਨੇ ਚੁਣ ਕੇ ਪੰਜਾਬ ਬੋਡੀ ਦੇ ਵਿੱਚ ਭੇਜਿਆ, ਇਹਦਾ ਮਾਣ ਸਤਿਕਾਰ ਸਾਨੂੰ ਦਿੱਤਾ ਪਬਲਿਕ ਨੇ, ਤੇ ਅਸੀਂ ਉਹਨਾਂ ਲਈ ਵੀ ਕੁਛ ਨਾ ਕੁਛ ਕਰ ਸਕੀਏ। ਸੋ ਅੱਜ ਦੀ ਜਿਹੜੀ ਮੀਟਿੰਗ ਦੇ ਵਿੱਚ ਅਸੀਂ ਫੈਸਲਾ ਲਿਆ ਹੈਗਾ, ਇਹ ਇੱਕ ਅਹਿਮ ਫੈਸਲਾ ਸਾਰਿਆਂ ਦੀ ਸਲਾਹ ਦੇ ਨਾਲ ਸੱਤ ਤਰੀਕ ਸੱਤ ਮਾਰਚ ਨੂੰ ਅਸੀਂ ਸੰਗਰੂਰ ਦੇ ਵਿੱਚ ਰੈਲੀ ਕਰਾਂਗੇ। ਉਦੋਂ ਪਹਿਲਾਂ ਉੱਥੇ ਜਾ ਕੇ ਸਾਰਾ ਕੁਛ ਜਗ੍ਹਾ ਦੇਖਾਂਗੇ, ਪਰਮਿਸ਼ਨ ਲਵਾਂਗੇ ਤੇ ਹੋਰ ਵੀ ਅਸੀਂ ਕਮੇਟੀਆਂ ਵੀ ਬਣਾਵਾਂਗੇ ਜਿਹੜੀਆਂ ਜਿਹੜੀਆਂ ਮਤਲਬ ਉੱਥੇ ਜਾ ਕੇ ਕੰਮ ਕਰ ਸਕਦੀਆਂ।
ਗੁਰਪਾਲ ਸਮਰਾ ਜੀ,
ਤੇ ਇਹ ਸਰਕਾਰ ਨੇ ਉਦੋਂ ਅਸੀਂ ਇੱਥੇ ਇਕੱਠ ਕੀਤਾ ਸੀਗਾ, ਤਕਰੀਬਨ ਉਹ ਚਾਰ ਹਜ਼ਾਰ ਬੰਦੇ ਦਾ ਇਕੱਠ ਸੀਗਾ। ਉਸ ਵੇਲੇ ਓ ਐਸ ਡੀ ਰਾਜਵੀਰ ਸਿੰਘ ਤੇ ਹਲਕਾ ਇੰਚਾਰਜ ਸੋਢੀ ਸਾਹਿਬ ਤੇ ਬਰਾੜ ਸਾਹਿਬ ਆਏ ਸੀਗੇ ਉਹਨਾਂ ਨੂੰ ਲੈ ਕੇ। ਉਹ ਭਗਵੰਤ ਮਾਨ ਦੇ ਨਾਲ ਗੱਲ ਕਰਕੇ ਗਿਆ ਸੀਗਾ ਰਾਜਵੀਰ ਓ ਐਸ ਡੀ ਜਿਹੜਾ ਸੀਗਾ, ਉਹ ਵੀ ਮੈਂ ਕੀ ਬੋਲ ਕੇ ਆਵਾਂ ਉੱਥੇ। ਲੇਕਿਨ ਉਹਨਾਂ ਨੇ ਭਗਵੰਤ ਮਾਨ ਨੇ ਉਹਨਾਂ ਨੂੰ ਯਕੀਨ ਦਵਾਇਆ ਸੀ ਵੀ ਉਹਨਾਂ ਦੀਆਂ ਜਿਹੜੀਆਂ ਦੋ ਮੰਗਾਂ ਆ ਉਹ ਮੇਨ ਆ, ਆਪਾਂ ਮੈਨੀਫੈਸਟੋ ਵਿੱਚ ਪਾਈਆਂ ਆ, ਵੀ ਉਹਨਾਂ ਤੇ ਤੁਸੀਂ ਕਹਿ ਦਿਓ ਵੀ ਇਹ ਜਦੋਂ ਇਲੈਕਸ਼ਨ ਹੋ ਗਈ ਅਸੀਂ ਉਹਨੂੰ ਅਨਬਨ ਲਾਗੂ ਕਰਾਂਗੇ। ਲੇਕਿਨ ਉਹਨਾਂ ਨੇ ਲਾਗੂ ਨਹੀਂ ਕੀਤੀਆਂ ਹਾਲੇ ਤੱਕ। ਉਹਨਾਂ ਨੂੰ ਯਾਦ ਵੀ ਕਰਾਇਆ ਅਸੀਂ, ਬਾਰ-ਬਾਰ ਮੀਟਿੰਗਾਂ ਵੀ ਕੀਤੀਆਂ, ਚੀਮਾ ਸਾਹਿਬ ਨਾਲ ਵੀ ਮੀਟਿੰਗਾਂ ਕੀਤੀਆਂ, ਹੋਰ ਵੀ ਅਸੀਂ ਮੰਗ ਪੱਤਰ ਵੀ ਪਤਾ ਨਹੀਂ ਕਿੰਨੇ ਪੰਜਾਬ ਦੇ ਪੰਜਾਬ ਲੈਵਲ ਤੇ ਸਾਰੇ ਮੰਤਰੀਆਂ ਨੂੰ, ਐਮ ਐਲ ਏਆਂ ਨੂੰ, ਡੀਸੀਆਂ ਨੂੰ, ਸਾਰਿਆਂ ਨੂੰ ਦੇ ਚੁੱਕੇ ਹਾਂ। ਲੇਕਿਨ ਸਰਕਾਰ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕਦੀ ਹੈਗੀ। ਜਦੋਂ ਅਸੀਂ ਪੈਂਤੀ ਹਜ਼ਾਰ ਲੰਬੜਦਾਰ ਇਕੱਠਾ ਹੋ ਗਿਆ, ਇਕੱਠਾ ਹੋ ਕੇ ਤਾਂ ਉਹਦੇ ਉਹਦੀ ਜਿਹੜੀ ਵੋਟ ਬੈਂਕ ਆ ਉਹ ਘੱਟੋ ਘੱਟ ਵੀ ਬਾਰਾਂ ਪੰਦਰਾਂ ਲੱਖ ਵੋਟ ਉਹਦੀ ਪੰਜਾਬ ਦੇ ਵਿੱਚ ਹੈ। ਇਹ ਸਰਕਾਰ ਬਣਾ ਵੀ ਸਕਦੀ ਹੈ ਯੂਨੀਅਨ ਤੇ ਸਰਕਾਰ ਡੇਗ ਵੀ ਸਕਦੀ ਹੈ।
ਤੇ ਜੇਕਰ ਤੁਹਾਡੀਆਂ ਮੰਗਾਂ ਵੱਲ ਪੰਜਾਬ ਸਰਕਾਰ ਧਿਆਨ ਦੇਵੇਗੀ, ਲੋਕ ਸਭਾ ਚੋਣਾਂ ਦੇ ਵਿੱਚ ਤੁਸੀਂ ਉਹਨਾਂ ਦਾ ਸਾਥ ਦਿਓਗੇ?
ਬਿਲਕੁਲ ਬਾਈਕਾਟ ਕਰਾਂਗੇ ਜੇ ਨਾ ਦਿੱਤਾ ਤਾਂ ਉਹਨਾਂ ਨੇ ਸਾਡਾ ਸਾਡੀਆਂ ਮੰਗਾਂ ਜੇ ਨਾ ਮੰਨੀਆਂ ਉਹਨਾਂ ਨੇ ਤੇ ਬਿਲਕੁਲ ਬਾਈਕਾਟ ਕਰਾਂਗੇ ਸਰਕਾਰ ਦਾ।
ਤੇ ਜੇ ਮੰਨ ਲਈਆਂ ਫੇਰ?
ਜੇ ਜੇ ਉਹ ਸਾਡੀਆਂ ਮੰਗਾਂ ਮੰਨ ਲੈਂਦੇ ਆ ਫਿਰ ਅਸੀਂ ਉਹਨਾਂ ਦੀ ਹਮਾਇਤ ਵੀ ਕਰ ਸਕਦੇ ਹਾਂ, ਕਿਉਂਕਿ ਸਾਡੀਆਂ ਮੇਨ ਜਿਹੜੀਆਂ ਦੋ ਮੰਗਾਂ ਹੈ ਜਿਹੜੀਆਂ ਉਹਨੇ ਮੈਨੀਫੈਸਟੋ 'ਚ ਪਾਈਆਂ, ਪਿਤਾ ਪੁਰਖੀ ਜਿਹੜੀ ਆ ਉਹ ਸਾਡੀ ਬਹੁਤ ਜ਼ਰੂਰੀ ਹੈ, ਉੱਤੇ ਸਰਕਾਰ ਦਾ ਕੁਝ ਨਹੀਂ ਲੱਗਦਾ ਹੈਗਾ। ਬੀਮਾ ਜਿਹੜਾ ਅਸੀਂ ਚਾਹੁੰਦੇ ਹਾਂ ਵੀ ਜਿੱਦਾਂ ਇਹਨਾਂ ਨੇ ਐਗਰੀਕਲਚਰ ਜ਼ਿਮੀਂਦਾਰਾਂ ਦੇ ਕਾਰਡ ਬਣਾਤੇ, ਪੰਜ ਲੱਖ ਤੱਕ ਉਹਨਾਂ ਦਾ ਬੀਮਾ ਹੁੰਦਾ, ਇੱਦਾਂ ਹੀ ਅਸੀਂ ਚਾਹੁੰਦੇ ਹਾਂ ਕਿ ਸਾਡਾ ਲੰਬੜਦਾਰ ਦਾ ਵੀ ਉਹ ਕਾਰਡ ਬਣਿਆ ਬਣ ਜਾਵੇ ਤੇ ਉਹ ਪੰਜ ਲੱਖ ਤੱਕ ਅਗਲਾ ਆਪਣਾ ਇਲਾਜ ਕਰਾ ਲਵੇ, ਕਿਉਂਕਿ ਬਹੁਤ ਲੰਬੜਦਾਰ ਇਹੋ ਜਿਹੇ ਆ ਜਿਹੜੇ ਇਲਾਜ ਦੇ ਦੁੱਖੋਂ ਹੀ ਇਸ ਦੁਨੀਆ ਤੋਂ ਚਲੇ ਜਾਂਦੇ ਆ।
ਪ੍ਰਧਾਨ ਜੀ, ਇੱਕ ਸੋਲਾਂ ਤਰੀਕ ਨੂੰ ਜਿਹੜਾ ਭਾਰਤ ਬੰਦ ਕੀਤਾ ਜਾ ਰਿਹਾ ਕਿਸਾਨ ਯੂਨੀਅਨਾਂ ਵੱਲੋਂ, ਉਸ ਦੇ ਵਿੱਚ ਤੁਹਾਡਾ ਸਾਥ ਹੋਵੇਗਾ ਉਹਨਾਂ ਦਾ?
ਬਿਲਕੁਲ ਹੋਊਗਾ, ਅਸੀਂ ਕਿਸਾਨ ਯੂਨੀਅਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ।
ਜੋ ਕਿਸਾਨ ਯੂਨੀਅਨ ਸਾਨੂੰ ਕਹਿੰਦੀ ਆ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜੋ, ਅਸੀਂ ਬਿਲਕੁਲ ਉਹਨਾਂ ਦੇ ਨਾਲ ਚੱਲਾਂਗੇ। ਔਰ ਉਹਨਾਂ ਦੀ ਜਦੋਂ ਸਾਡਾ ਕੋਈ ਹੋਊਗਾ ਰੈਲੀ ਵਗੈਰਾ, ਉਹਦੇ ਵਿੱਚ ਉਹਨਾਂ ਦਾ ਸਾਥ ਲਵਾਂਗੇ ਤੇ ਰਲ ਕੇ ਅਸੀਂ ਸਰਕਾਰ ਦੀ ਨਕੇਲ ਜਿਹੜੀ ਆ ਉਹ ਕੱਸਾਂਗੇ, ਤਾਂ ਕਿ ਜਿਹੜੀਆਂ ਮੰਗਾਂ ਜਿਹੜੀਆਂ ਜਾਇਜ਼ ਮੰਗਾਂ ਆ, ਅਸੀਂ ਕੋਈ ਭੀਖ ਨਹੀਂ ਮੰਗਦੇ ਹੈਗੇ। ਜਾਇਜ਼ ਸਾਡੀਆਂ ਮੰਗਾਂ ਜਿਹੜੀਆਂ ਉਹ ਉਹ ਅਸੀਂ ਚਾਹੁੰਦੇ ਹਾਂ ਕਿ ਸਾਡੇ ਲੰਬੜਦਾਰਾਂ ਦੀਆਂ ਉਹ ਪੂਰੀਆਂ ਕੀਤੀਆਂ ਜਾਣ। ਸੋ ਅੱਜ ਦੀ ਜਿਹੜੀ ਮੀਟਿੰਗ ਬੜੀ ਭਰਵੀਂ ਮੀਟਿੰਗ ਸੀ ਸਾਡੀ, ਕਿਉਂਕਿ ਕਾਫੀ ਮੈਂ ਸੋਚਦਾ ਕਿ ਅੱਗੇ ਜਨਰਲ ਬੋਡੀ ਦੀ ਅਸੀਂ ਮੀਟਿੰਗ ਕਰਦੇ ਤਾਂ ਸਾਡੇ ਚਾਲੀ ਪੰਜਾਹ ਬੰਦੇ ਇਕੱਠੇ ਹੁੰਦੇ ਸੀਗੇ। ਅੱਜ ਤਕਰੀਬਨ ਅਸੀਂ ਸਾਡਾ ਇਹ ਤਿੰਨ ਸੌ ਬੰਦਾ ਜਿਹੜਾ ਇੱਥੇ ਆ ਕੇ ਪੰਜਾਬ ਦੇ ਵਿੱਚ ਇਕੱਠਾ ਹੋਇਆ, ਔਰ ਉਹ ਤਿੰਨ ਸੌ ਬੰਦੇ ਦਾ ਸਾਨੂੰ ਇਹ ਬੜਾ ਉਤਸ਼ਾਹ ਲੱਗਦਾ ਹੈਗਾ, ਕਿਉਂਕਿ ਸਾਰੇ ਲੰਬੜਦਾਰ ਚਾਹੁੰਦੇ ਆ ਕਿ ਸਾਡੀਆਂ ਜਿਹੜੀਆਂ ਮੰਗਾਂ ਉਹ ਸਰਕਾਰ ਤੱਕ ਪਹੁੰਚਣ। ਸੋ ਅੱਜ ਦਾ ਜਿਹੜਾ ਮੀਟਿੰਗ ਸੀਗੀ, ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਸਾਰੇ ਜ਼ਿਲ੍ਹਿਆਂ ਦੇ ਧੰਨਵਾਦ ਕਰਦਾ, ਕਿਉਂਕਿ ਮੈਂ ਵਿਦੇਸ਼ ਤੋਂ ਆ ਕੇ ਇਹ ਪਹਿਲੀ ਮੀਟਿੰਗ ਅੱਜ ਰੱਖੀ ਆ। ਤਾਂ ਇਸੇ ਤਰ੍ਹਾਂ ਮੈਂ ਜ਼ਿਲ੍ਹਿਆਂ ਦੇ ਵਿੱਚ ਵੀ ਮੀਟਿੰਗਾਂ ਹੁਣ ਕਰੂੰਗਾ। ਤੇ ਉਸ ਤੋਂ ਬਾਅਦ ਅਸੀਂ ਪੰਜਾਬ ਲੈਵਲ ਦੀ ਜਿਹੜੀ ਰੈਲੀ ਆ ਉਹ ਸੱਤ ਤਰੀਕ ਸੱਤ ਮਾਰਚ ਦੀ ਅਸੀਂ ਸੰਗਰੂਰ ਵਿੱਚ ਰੱਖੀ ਹੋਈ ਆ, ਉਹ ਲਈ ਵੀ ਅਸੀਂ ਸਾਰਾ ਅਰੇਂਜਮੈਂਟ।
ਸਮਰਾ ਸਾਹਿਬ, ਇਹਦੇ ਵਿੱਚ ਜਿਹੜੀ ਯੂਨੀਅਨਾਂ ਅਲੱਗ-ਅਲੱਗ ਚੱਲਦੀਆਂ, ਤੁਹਾਡੀ ਨੰਬਰਦਾਰ ਯੂਨੀਅਨਾਂ, ਸਾਰੀ ਯੂਨੀਅਨਾਂ ਨੂੰ ਇੱਕ ਮੰਚ ਤੇ ਲਿਆ ਕੇ ਇਹ ਰੈਲੀ ਦੇ ਵਿੱਚ
ਮੇਰੀ ਮੇਰੀ ਕੋਸ਼ਿਸ਼ ਇਹ ਰਹੂਗੀ, ਮੈਂ ਮੈਂ ਤਾਂ ਪਹਿਲਾਂ ਵੀ ਕੋਸ਼ਿਸ਼ ਇਹ ਕੀਤੀ ਆ ਵੀ ਜਿਹੜੀਆਂ ਯੂਨੀਅਨ ਦੂਜੀਆਂ ਯੂਨੀਅਨਾਂ ਨੇ ਉਹ ਵੀ ਆ ਜਾਣ ਸਾਡੇ ਨਾਲ ਤਾਂ ਵਧੀਆ। ਇਹੀ ਮੇਰੀ ਕੋਸ਼ਿਸ਼ ਹੋਊਗੀ, ਮੈਂ ਉਹਨਾਂ ਨੂੰ ਪਰਸਨਲੀ ਵੀ ਮਿਲੂੰਗਾ, ਮਿਲ ਕੇ ਉਹਨਾਂ ਦੇ ਨੁਮਾਇੰਦਿਆਂ ਦੇ ਨਾਲ ਗੱਲ ਕਰੂੰਗਾ। ਜਿਹੜੀ ਰੈਲੀ ਆ ਸਾਡੀ ਉਹ ਬਿਲਕੁਲ ਮੈਨੂੰ ਉਮੀਦ ਆ, ਮੈਨੂੰ ਨੱਬੇ ਪਰਸੈਂਟ ਨੜਿਨਵੇਂ ਪਰਸੈਂਟ ਉਮੀਦ ਆ ਵੀ ਉਹ ਸਾਡੇ ਨਾਲ ਜਿਹੜੀ ਰੈਲੀ ਦੇ ਵਿੱਚ ਉਹ ਸ਼ਮੂਲੀਅਤ ਕਰਨਗੇ, ਕਿਉਂਕਿ ਲੰਬੜਦਾਰ ਭਾਈਚਾਰਾ ਜਿਹੜਾ ਪੰਜਾਬ ਦਾ ਸਾਰਾ ਇਕੱਠਾ ਹੋਊਗਾ। ਇਸ ਕਰਕੇ ਮੈਂ ਕੋਸ਼ਿਸ਼ ਕਰੂੰਗਾ ਉਹਨਾਂ ਨੂੰ ਨਾਲ ਜੋੜ ਕੇ ਤੇ ਸਾਡੀ ਜਿਹੜੀ ਆ ਇਹ ਰੈਲੀ ਕਾਮਯਾਬ।
ਜਦੋਂ ਮੀਡੀਆ ਦੇ ਵਿੱਚ ਇਹ ਖਬਰਾਂ ਤੁਹਾਡੇ ਨਸ਼ਰ ਹੁੰਦੀਆਂ ਤੇ ਸਰਕਾਰਾਂ ਤੱਕ ਜਾਂ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆ ਪਹੁੰਚ ਵੀ ਕਰਦੇ ਹੈਗੇ ਆ, ਜੇ ਕੋਈ ਇਦਾਂ ਮੀਟਿੰਗ ਦਾ ਸੱਦਾ ਆਉਂਦਾ ਆ, ਕੀ ਰੈਲੀ ਕੈਂਸਲ ਹੋਊਗੀ ਜਾਂ ਰੈਲੀ ਇਹ?
ਦੇਖੋ, ਜਿੰਨਾ ਚਿਰ ਸਾਡੀਆਂ ਜਿਹੜੀਆਂ ਮੰਗਾਂ ਆ ਉਹ ਨਹੀਂ ਪੂਰੀਆਂ ਕਰਦੇ, ਨੋਟੀਫਿਕੇਸ਼ਨ ਉਹਦਾ ਨਹੀਂ ਕਰਦੇ, ਓਨਾ ਚਿਰ ਅਸੀਂ ਰੈਲੀ ਜਿਹੜੀ ਉਹ ਕੈਂਸਲ ਨਹੀਂ ਕਰਨੀ ਹੈਗੀ। ਜੇ ਉਹ ਮੀਟਿੰਗ ਕਰਨਗੇ ਵੀ ਆ ਜਾਓ, ਤੁਹਾਨੂੰ ਦਸ ਸੱਦ ਲੈਂਦੇ ਆ, ਸੁਣਾਂਗੇ, ਸੁਣਾਈ ਕਰਾਂਗੇ ਉਹਨਾਂ ਦੀ, ਮੀਟਿੰਗ ਜਾਵਾਂਗੇ, ਲੇਕਿਨ ਉਹਨਾਂ ਨੂੰ ਇਹ ਕਵਾਂਗੇ ਵੀ ਉੱਥੇ ਆ ਕੇ ਨੋਟੀਫਿਕੇਸ਼ਨ ਦਿਖਾ ਲਓ ਤੇ ਐਲਾਨ ਕਰੋ, ਫਿਰ ਰੈਲੀ ਜਿਹੜੀ ਆ ਉਹ ਸਾਡੇ ਜਿਹੜੀ ਸਰਕਾਰ ਦੇ ਖਿਲਾਫ ਅਸੀਂ ਕਰਨੀ ਹੈ ਉਹ ਸਰਕਾਰ ਦੇ ਹੱਕ 'ਚ ਵੀ ਹੋ ਸਕਦੀ।
ਸਮਰਾ ਸਾਹਿਬ, ਇਹ ਜਿਹੜੀ ਲੜਾਈ, ਧੰਨਵਾਦ।